ਪੰਜਾਬ ਦੇ ਵਿੱਚ ਅੱਜ ਪਹਿਲਾ ਇਵੈਂਟ ਹੋਇਆਗਾ ਜਿੱਥੇ ਇਹ tractor ਦੀ ਲਾਂਚਿੰਗ ਹੋਈ ਹੈ। ਤੇ ਮੇਰਾ ਖਿਆਲ ਬਾਈ ਮਿਲਣ ਇਹ tractor ਕਿਸੇ ਕਸਟਮਰ ਨੂੰ ਦਿੱਤਾ ਵੀ ਹੋਇਆਗਾ?
ਇਹ ਆਪਾਂ ਪਹਿਲਾ tractor ਸੀਡਿੰਗ ਯੂਨਿਟ ਇੱਕ ਕਸਟਮਰ ਨੂੰ ਦੇ ਦਿੱਤਾ ਜੀ। ਉਹਨਾਂ ਨੇ ਸੀਜ਼ਨ ਵੀ ਲਾਇਆ, ਪਿੱਛੇ ਤੁਸੀਂ ਦੇਖੋਗੇ ਮੱਕੀ ਵੱਢਣ ਵਾਲੀ ਮਸ਼ੀਨ।
ਜੀ ਜੀ ਹਾਂ, ਮੱਕੀ ਵਾਲੀ ਮਸ਼ੀਨ ਆ ਜੀ।
ਹਾਂਜੀ, ਆਪਾਂ ਇਸ ਚੀਜ਼ ਤੋਂ ਕਮਾਈ ਕਰ ਸਕਦੇ ਹਾਂ, ਮੈਕਨਾਈਜੇਸ਼ਨ ਤੋਂ ਕਮਾਈ ਕਰ ਸਕਦੇ ਹਾਂ। ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ ਮੈਕਨਾਈਜ਼ ਹੋਣ ਦਾ ਮਤਲਬ ਕਹਿ ਲਓ ਬਹੁਤ ਜ਼ਿਆਦਾ ਲੋੜ ਹੈ, ਸਮੇਂ ਦੀ ਮੰਗ ਹੈ।
ਲੋੜ ਆ, ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਹੁਣ ਵਰਕਮਾਸਟਰ ਇੱਕ ਨਵਾਂ ਖੜਾ ਗਾ ਤੇ ਇਹਦੇ ਨਾਲ ਇੱਕ ਕੰਬੋ ਖੜਾ ਗਾ, ਆਪਾਂ ਕਹਿ ਦਈਏ ਵੀ ਕੰਬੋ ਬਣਦਾ ਇਹਨਾਂ ਨੂੰ ਦੋਨਾਂ ਨੂੰ ਮਿਲਾ ਕੇ ਵੇਲਰ ਦੇ ਨਾਲ। ਤੇ ਹੁਣ ਕੀ ਜਿਹੜੀ ਸਕੀਮ ਚੱਲ ਰਹੀ ਹੈਗੀ ਮਿਲਨ ਜੀ, ਆਪਾਂ ਜੇ ਉਸ ਉੱਤੇ ਆਈਏ।
ਜੇ ਕੋਈ ਅੱਜ ਲਾਂਚਿੰਗ ਇਵੈਂਟ ਤੇ ਬੁਕਿੰਗ ਕਰਵਾਉਂਦਾ ਤਾਂ ਆਪਾਂ ਉਹਨੂੰ ਅੱਜ ਦੇ ਦਿਨ ਲਈ 3 ਲੱਖ ਦਾ ਟੋਟਲ ਜਿੰਨਾ ਇਹਨਾਂ ਦਾ ਦੋਨਾਂ ਦਾ MRP ਬਣਦਾ ਜੀ, ਉਹਦੇ ਤੇ 3 ਲੱਖ ਰੁਪਈਆ ਡਿਸਕਾਊਂਟ ਸੀਗਾ। ਤੇ ਉਹ ਸਾਡੇ ਕੋਲ ਬਹੁਤੇ ਕਸਟਮਰ ਲਿਖਵਾ ਕੇ ਵੀ ਗਏ ਨੇ, ਉਹ ਆਪਦੇ ਨਾਮ, ਇਨਕੁਆਇਰੀ ਸਭ ਕੁਝ ਸਾਨੂੰ ਦੇ ਗਏ ਨੇ।
ਲਿਖਵਾ ਕੇ ਵੀ ਗਏ। ਤੇ ਹੁਣ ਮੈਂ ਦੱਸੋ, ਜਿਵੇਂ ਹੁਣ ਆਪਣੇ ਵੀਰ ਨੇਗੇ ਜਿਹੜੇ ਸਾਰੇ ਵੀਡੀਓ ਵੇਖ ਰਹੇ ਨੇ, ਜੇ ਉਹਨਾਂ ਦਾ ਕੋਈ ਇਸ ਵੀਕ ਦੇ ਵਿੱਚ ਵਿੱਚ ਕੋਈ ਮਨ ਬਣਦਾਗਾ ਤਾਂ ਇਹਨਾਂ ਵਾਸਤੇ ਵੀ, ਬਾਈਆਂ ਵਾਸਤੇ, ਸਾਰਿਆਂ ਵਾਸਤੇ ਸਕੀਮ ਮਿਲ ਸਕਦੀ ਹੈਗੀ।
ਉਹ ਕਹਿੰਦੇ ਸਾਨੂੰ ਅੱਜ ਲਈ ਕੰਸੀਡਰ ਕਰ ਲਿਓ। ਹਾਂਜੀ, ਆਪਾਂ ਜ਼ਰੂਰ ਕੰਪਨੀ ਤੋਂ ਮਨਜ਼ੂਰੀ ਲੈ ਕੇ ਆਪਾਂ ਉਹਨਾਂ ਲਈ ਵੀ ਕੋਸ਼ਿਸ਼ ਕਰਾਂਗੇ ਵੱਧ ਚੜ੍ਹ ਕੇ, ਹੋ ਸਕਦਾ ਇਹੀ ਸਕੀਮ ਅਸੀਂ ਰੱਖ ਲਈਏ, ਨਹੀਂ ਤਾਂ ਜਿੰਨੀ ਵੱਧ ਤੋਂ ਵੱਧ ਪੋਸੀਬਿਲਿਟੀ ਹੋਈ ਆਪਾਂ, ਤੁਸੀਂ ਹੁਣ ਤੁਹਾਡੇ ਥਰੂ ਆਪਾਂ ਮੈਸੇਜ ਦੇਤਾ, ਆਪਾਂ ਜ਼ਰੂਰ ਕਰਾਂਗੇ ਜੀ।
ਚਲੇ ਕਰਾਂਗੇ, ਬਿਲਕੁਲ
ਹੁਣ ਆਪਣੇ ਮੈਂ ਜ਼ਿਮੀਂਦਾਰ ਭਰਾ ਜਿਹੜੇ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਆਪਾਂ ਇੱਕ ਓਵਰਵਿਊ ਦੇ ਦਿੰਨੇ ਆ ਛੋਟੇ ਸਮੇਂ ਦਾ।
ਜੀ, ਬਿਲਕੁਲ ਜੀ, ਬਿਲਕੁਲ।
ਇਹ ਆਪਣੇ 16,000 ਯੂਨਿਟ ਪਹਿਲਾਂ ਹੀ ਇੰਪੋਰਟਡ ਜਿਹੜੇ ਇੱਥੋਂ ਐਕਸਪੋਰਟ ਹੁੰਦੇ ਆ, ਸੌਰੀ, ਉਹ ਚੱਲ ਰਹੇ ਨੇ tractor.
ਆਏ ਸੀਗੇ ਜੀ। ਜੀ
ਆਪਣੇ ਲਈ ਇਹ ਟੈਕਨੋਲੋਜੀ ਨਵੀਂ ਨਹੀਂ ਹੈ।
ਜੀ
ਦੂਜੀ ਗੱਲ, ਇਹ tractor 106 ਹਾਰਸ ਪਾਵਰ ਦਾ tractor ਹੈ ਜੀ, 91.2 ਇਹਦੀ PTO HP ਹੈ, ਜਿਹੜੀ ਕਿ ਆ ਪਿੱਛੇ ਖੜਾ ਬੇਲਰ ਹੈ, ਇਹ ਇਹਦੇ ਨਾਲ ਮਤਲਬ ਸੂਟੇਬਲ ਹੈ, ਸਭ ਤੋਂ ਵਧੀਆ ਕੰਪੈਟੀਬਲ tractor ਹੈ।
ਜੀ ਜੀ। ਜੀ, ਸੂਟੇਬਲ ਹੈ,
ਇੱਕ ਤੁਸੀਂ ਆਪਾਂ ਪਹਿਲਾਂ ਮਸ਼ੀਨਰੀ ਦਿਖਾਈ ਹੈ ਜਿਹੜੀ ਸੈਲੀਕਲ ਮਸ਼ੀਨ, ਉਹਦੇ ਲਈ ਵੀ ਇਹ ਸਭ ਤੋਂ ਬੈਸਟ tractor ਹੈ।
ਦਿਖਾਈਏ। ਹਾਂ, ਹੂੰ ਹੂੰ ਜੀ।
ਉਹ ਤੋਂ ਬਾਅਦ ਜਿਹੜੀ ਇਹਦੀ ਲਿਫਟ ਕਪੈਸਿਟੀ ਹੈ, ਉਹ ਵੀ ਤੁਸੀਂ ਪਹਿਲਾਂ ਆਪਾਂ ਜਾਣਕਾਰੀ ਸਾਂਝੀ ਕੀਤੀ, 3500 ਕੁਆਂਟਲ ਦੀ ਕਿਲੋਗ੍ਰਾਮ ਦੀ ਇਹਦੀ ਲਿਫਟ ਕਪੈਸਿਟੀ ਹੈ।
ਲਿਫਟ ਕਪੈਸਿਟੀ ਹੈ ਜੀ।
ਏਅਰ ਸਸਪੈਂਸ਼ਨ ਵਾਲੀ ਕੰਫਰਟ ਲਈ ਇਹਦੇ ਸੀਟ ਹੈ, ਬਟਨਸ ਤੇ ਇਹਦੇ ਵਿੱਚ ਫੀਚਰਸ ਨੇ, ਜਿਵੇਂ PTO ਦਾ ਹੋ ਗਿਆ ਇੰਗੇਜਮੈਂਟ ਤੇ 4 ਵੀਲ ਡਰਾਈਵ ਈਵਨ ਤੁਸੀਂ ਲਾਉਣਾ ਉਹ ਵੀ ਬਟਨਸ ਤੇ ਹੈ।
ਸੀਟ ਲੱਗੀ ਹੋਈ ਆ, ਹਾਂ ਬਿਲਕੁਲ। ਉਹ ਬਟਨ ਤੇ ਹੈ, ਬਿਲਕੁਲ ਜੀ।
ਮਤਲਬ ਉਹ ਸਾਰੀ ਐਡਵਾਂਸਡ ਟੈਕਨੋਲੋਜੀ ਹੈ।